Ludhiana ਦੇ ਟਿੱਬਾ ਰੋਡ ਦੇ ਅਧੀਨ ਪੈਂਦੇ ਅਮਰਜੀਤ ਕਲੋਨੀ ਦੇ ਵਿੱਚ ਸ਼ਰਾਬ ਦਾ ਠੇਕਾ ਖੁੱਲਣ ਨੂੰ ਲੈ ਕੇ ਇਲਾਕਾ ਨਿਵਾਸੀਆਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਕਿਹਾ, ਕਰਿਆਨੇ ਦੀ ਦੁਕਾਨ ਦੇ ਵਿੱਚ ਸ਼ਰਾਬ ਦਾ ਠੇਕਾ ਚੱਲ ਰਿਹਾ ਹੈ। ਜੀ ਹਾਂ, ਜਿਸ ਨੂੰ ਲੈ ਕੇ ਇਹ ਰੋਸ ਪ੍ਰਦਰਸ਼ਨ ਇਲਾਕਾ ਨਿਵਾਸੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅਮਰਜੀਤ ਕਲੋਨੀ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ।
ਨਾਮ ਹੈ?
ਮੇਰਾ ਨਾਮ ਗੌਰਵ ਸ਼ੀਨਾ, ਮੈਂ ਜ਼ਿਲ੍ਹਾ ਦਿਹਾਤੀ ਦਾ ਪ੍ਰਧਾਨ ਹਾਂ।
ਅੱਛਾ, ਕਿਹੜੀ ਕਿਹੜੀ ਜਗ੍ਹਾ ਇਹ?
ਇਹ ਅਮਰਜੀਤ ਕਲੋਨੀ।
ਅੱਛਾ, ਤੇ ਕੀ ਅੱਜ ਵਿਰੋਧ ਕੀਤਾ ਜਾ ਰਿਹਾ ਠੇਕਾ?
ਵਿਰੋਧ ਸਾਰੇ ਸਾਡਾ ਇਸ ਕਰਕੇ ਕੀਤਾ ਜਾ ਰਿਹਾ, ਸਾਡੀ ਆ ਰਿਹਾਇਸ਼ੀ ਕਲੋਨੀ, ਇਹਦੇ ਵਿੱਚ ਇਹਨਾਂ ਨੇ ਤੇਈ ਤਰੀਕ ਨੂੰ ਅਸੀਂ ਇਹਨਾਂ ਨੂੰ ਲੈਟਰ ਦਿੱਤੀ ਸੀਗੀ।
ਹਾਂ,
ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਹਾਡਾ ਇੱਥੇ ਠੇਕਾ ਨਹੀਂ ਖੁੱਲੂਗਾ ਤੁਹਾਡੀ ਰਿਹਾਇਸ਼ੀ ਕਲੋਨੀ ਦੇ ਵਿੱਚ, ਜਿਹੜਾ ਠੇਕਾ ਖੁੱਲੂਗਾ ਇਹ ਥੋੜਾ ਤੁਹਾਡਾ ਪਿੱਛੇ ਫੈਕਟਰੀਆਂ ਵਾਲੀ ਲਾਈਨ ਦੇ ਵਿੱਚ ਖੁੱਲੂਗਾ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਇੱਥੇ ਠੇਕਾ ਖੋਲ੍ਹਿਆ ਜਾ ਰਿਹਾ, ਰਾਤ ਨੂੰ ਸ਼ਾਮ ਨੂੰ ਸੱਤ ਵਜੇ ਠੇਕਾ ਖੋਲ੍ਹਿਆ ਗਿਆ ਇੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰਧਾਨ ਜੀ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ, ਉਹਨਾਂ ਨੇ ਖੁਦ ਲਿਖ ਕੇ ਦਿੱਤਾ ਸੀਗਾ, ਵਿਸ਼ਵਾਸ ਦਿਵਾਇਆ ਸੀ।
ਤੁਹਾਡੇ ਵੱਲੋਂ ਵਿਰੋਧ ਕੀਤਾ ਵਿਰੋਧ ਕੀਤਾ ਜਾ ਰਿਹਾ ਠੇਕੇ ਦਾ।
ਬਿਲਕੁਲ ਬਿਲਕੁਲ ਸਾਰਾ ਸਾਡਾ ਇੱਥੇ ਰਿਹਾਇਸ਼ੀ ਇਲਾਕਾ, ਇੱਥੇ ਨਹੀਂ ਖੋਲ੍ਹਿਆ ਜਾ ਸਕਦਾ ਠੇਕਾ।
ਉਹਨਾਂ ਮਾਲਕਾਂ ਦਾ ਇਹ ਕਹਿਣਾ, ਸਾਨੂੰ ਐਕਸਾਈਜ਼ ਡਿਪਾਰਟਮੈਂਟ ਨੇ ਬਕਾਇਦਾ ਮਨਜ਼ੂਰੀ ਦਿੱਤੀ ਤਾਂ ਅਸੀਂ ਖੋਲ੍ਹਿਆ।
ਐਕਸਾਈਜ਼ ਡਿਪਾਰਟਮੈਂਟ ਦੇ ਸਾਈਨ ਆ ਇੱਥੇ, ਅਸੀਂ ਵੀ ਉਹਨਾਂ ਨੂੰ ਸਾਈਜ਼ ਆਹ ਦੇਖੋ ਸਭ ਦੇ ਸਾਈਨ ਕਰਕੇ ਦਿੱਤੇ ਹੋਏ ਆ।
ਅੱਛਾ,
ਆਹ ਦੇਖੋ, ਜੇ ਐਕਸਾਈਜ਼ ਵਾਲਿਆਂ ਨੂੰ ਇਹ ਖਿਲਾ ਕੇ ਦਿੱਤਾ ਤੇ ਗੁਰ ਜਿਹਦੀ ਖੁਦ ਦੀ ਪ੍ਰਧਾਨ ਦੀ ਇਹ ਦੁਕਾਨ ਆ, ਵਿਰੋਧ ਕਰ ਰਹੇ ਵੀਰੇ ਤੁਸੀਂ।
ਠੀਕ ਹੈ, ਠੀਕ ਹੈ। ਹੁਣ ਤੁਸੀਂ ਹੁਣ ਤੁਸੀਂ ਹੁਣ ਤੁਸੀਂ ਵਿਰੋਧ ਕਰ ਰਹੇ ਹੋ ਉਹਦਾ। ਜੇ ਨਹੀਂ ਮੰਨਿਆ ਜਾਂਦਾ, ਜੇ ਲਗਾ ਨਹੀਂ ਬੰਦ ਕੀਤਾ ਜਾਂਦਾ, ਫਿਰ ਕੀ ਕਰੋਗੇ?
ਮੈਂ ਕਹਿੰਦਾ ਭਾਜੀ ਅਸੀਂ ਇੱਥੇ ਬੈਠੇ ਧਰਨੇ ਲਾਵਾਂਗੇ, ਅਸੀਂ ਬੈਠਾਂਗੇ ਜ਼ਰੂਰ ਇੱਥੇ ਇੱਥੇ।
ਜਿਹੜੀਆਂ ਕਰਿਆਨੇ ਦੀ ਦੁਕਾਨ ਦੇ ਅੰਦਰ।
ਇਹ ਸਰਕਾਰ ਤੋਂ ਮਨਜ਼ੂਰ ਹੈ, ਐਪਲੀਕੇਸ਼ਨ ਸਾਡੇ ਕੋਲ ਪਈ ਹੈ, ਉਹ ਤੁਹਾਨੂੰ ਦਿਖਾ ਦਿੰਦੇ ਆ।
ਵੀਰ ਜੀ, ਸਰਕਾਰ ਤੋਂ ਮਨਜ਼ੂਰੀ ਆਈ ਵੀ ਕਰਿਆਨੇ ਦੀ ਦੁਕਾਨ ਦੇ ਵਿੱਚ ਇਹ ਨਹੀਂ ਨਹੀਂ ਸਰ, ਕਰਿਆਨੇ ਦੀ ਦੁਕਾਨ
ਮਨਜ਼ੂਰ ਕਰਿਆਨੇ ਦੀ ਨਹੀਂ, ਇਹ ਕਰਿਆਨਾ ਸਰ, ਇਹ ਸਮਾਨ ਉਹਨਾਂ ਨੇ ਚੱਕ ਲੈਣਾ ਅੱਜ ਉਹਨਾਂ ਨੇ ਵੀ ਉਹ ਚੱਕਣਗੇ ਟਾਈਮ ਹੁਣ ਰਾਤ ਸ਼ਾਮ ਤੱਕ ਖੋਲਿਆ, ਸ਼ਾਮ ਨੂੰ, ਰਾਤ ਨੂੰ।
ਫਿਲਹਾਲ ਤਾਂ ਪਿਆ ਜੀ।
ਅੱਜ ਇਹਨਾਂ ਨੇ ਚੱਕਣਾ ਸੀਗਾ ਜਦੋਂ ਤੁਸੀਂ ਆ ਗਏ।
ਵੀਰ ਜੀ, ਇਹਨਾਂ ਪਿਛਲੇ ਹਫਤੇ ਵੀ ਜਿਹੜਾ ਠੇਕਾ ਖੋਲਿਆ ਗਿਆ ਸੀ, ਉਦੋਂ ਵੀ ਮਹੱਲੇ ਵਾਲਿਆਂ ਦਾ ਵਿਰੋਧ ਸੀਗਾ ਜੀ।
ਨਹੀਂ ਜੀ, ਉਦੋਂ ਕੱਲ ਕੋਈ ਨਹੀਂ ਆਇਆ ਜੀ।
ਨਹੀਂ ਨਹੀਂ, ਪਰਸੋਂ ਚੌਥੇ ਜਿਹੜਾ ਪਿਛਲੇ ਹਫਤੇ
ਨਹੀਂ, ਕੱਲ ਵੀ ਕੱਲ ਵੀ ਐਪਲੀਕੇਸ਼ਨ ਉਹ ਕਹਿੰਦੇ ਵੀ ਉਹ ਉਹਨਾਂ ਨੂੰ
ਹਾਂਜੀ,
ਜਦੋਂ ਖੋਲਿਆ ਗਿਆ ਸੀਗਾ ਜੀ।
ਸਹਿਮ ਕੱਲ ਦੀ ਵੀ ਸਹਿਮਤੀ ਜਤਾਈ ਗਈ ਹੈ ਵੀ ਨਹੀਂ ਠੇਕਾ ਖੋਲ੍ਹਿਆ ਜਾਊਗਾ।
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਨਾ ਕੋਈ ਮਹੱਲੇ ਵਾਲਾ ਸਾਡੇ ਕੋਲ ਆਇਆ ਕੱਲ।
ਨਹੀਂ ਕੱਲ ਆਪਾਂ ਨੂੰ ਕੋਈ ਨਹੀਂ ਆਇਆ ਜੀ, ਅੱਜ ਆਏ ਨੇ ਇਹ। ਹਾਂਜੀ, ਕੱਲ ਕੋਈ ਨਹੀਂ ਆਇਆ ਆਪਣੇ ਕੋਲ।
ਤੁਹਾਡਾ ਕੀ ਕਹਿਣਾ ਜੀ, ਹੁਣ ਕਿ ਠੇਕਾ ਜਾਰੀ ਰਹੂਗਾ?
ਨਹੀਂ, ਠੇਕਾ ਦੇਖੋ ਹੁਣ ਸਰਕਾਰ ਤੋਂ ਮਨਜ਼ੂਰ ਸ਼ੁਦਾ ਠੇਕਾ ਤਾਂ ਅਸੀਂ ਚਲਾਵਾਂਗੇ ਜੀ।
ਪਰ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਨੇੜੇ ਹੈ, ਸਕੂਲ ਨੇੜੇ ਆ।
ਨਹੀਂ, ਸਭ ਦੂਰੀਆਂ ਨਾਪ ਲਈਆਂ, ਜਿੰਨੀਆਂ ਸਰਕਾਰ ਨੂੰ ਦੂਰੀਆਂ ਚਾਹੀਦੀਆਂ ਉਹ ਸਭ ਓਕੇ ਹੈ।
ਕਿੰਨੀ ਕੁ ਦੂਰੀ ਹੋਣੀ ਚਾਹੀਦੀ ਹੈ?
ਸੌ ਮੀਟਰ, ਪੰਜਾਹ ਮੀ- ਵੈਸੇ ਤਾਂ ਪੰਜਾਹ ਮੀਟਰ ਹੈ, ਪੰਜਾਹ ਮੀਟਰ ਤੋਂ ਪਲੱਸ ਹੀ ਹੈ ਸਾਰੇ।
ਵੀਰ ਜੀ, ਇਹ ਐਕਸਾਈਜ਼ ਮਹਿਕਮੇ ਵੱਲੋਂ ਜਿਹੜਾ ਇਹ ਡੈਸਟੀਨੇਸ਼ਨ ਪੁਆਇੰਟ ਨੂੰ ਅਹ, ਤੁਹਾਡੇ ਖੋਲਿਆ ਗਿਆ, ਓਕੇ ਹੈ ਜੀ, ਕਲੀਅਰ ਸਰਟੀਫਿਕੇਟ
ਹਾਂਜੀ, ਓਕੇ ਕਰਤਾ ਜੀ। ਹਾਂਜੀ, ਓਕੇ ਕਰਤਾ। ਹਾਂਜੀ
ਉਸ ਤੋਂ ਬਾਅਦ
ਹੈਗਾ,
ਹਾਂਜੀ ਹਾਂਜੀ ਉਸ ਤੋਂ ਬਾਅਦ ਆਪਾਂ ਖੋਲਿਆ,
ਹੀ ਉਸ ਤੋਂ ਬਾਅਦ ਹੀ ਖੋਲ੍ਹਿਆ।
ਦਿਖਾ ਸਕਦੇ ਹੋ ਸਾਨੂੰ?
ਐਪਲੀਕੇਸ਼ਨ ਸਾਡੇ ਕੋਲੇ ਹੈ।
ਦਿਖਾ ਸਕਦੇ?
ਲਓ ਜੀ, ਹੁਣੇ ਲਓ।
ਕੀ ਨਾਮ ਹੈ?
ਵਾਹਿ ਮੇਰਾ ਨਾਮ ਗੁਰਦਿਆਲ ਸਿੰਘ, ਭਾਰਤੀ ਕਿਸਾਨ ਯੂਨੀਅਨ ਚੁਣੀ ਪ੍ਰਧਾਨ ਆ ਜੀ ਮੈਂ ਜ਼ਿਲ੍ਹੇ ਦਾ ਜੀ।
ਅੱਛਾ ਜੀ, ਤੇ ਸਰ ਅੱਜ ਵਿਰੋਧ ਕੀਤਾ ਜਾ ਰਿਹਾ ਇਲਾਕਾ ਨਿਵਾਸੀਆਂ ਵੱਲੋਂ, ਤੁਹਾਡਾ ਤੁਹਾਡੇ ਵੱਲੋਂ ਸਾਥ ਦਿੱਤਾ ਜਾ ਰਿਹਾ, ਕੀ ਕਾਰਨ ਕੀ ਹੈ?
ਵਿਰੋਧ ਸਰ ਇਹ ਅੱਜ ਦਾ ਵਿਰੋਧ ਨਹੀਂ, ਤਿੰਨ ਚਾਰ ਦਿਨ ਪਹਿਲਾਂ ਦਾ ਵਿਰੋਧ ਆ।
ਹੂੰ,
ਪਹਿਲਾਂ ਦੋ ਚਾਰ ਦਿਨ ਪਹਿਲਾਂ ਠੇਕਾ ਚਾਰ ਨੰਬਰ ਗਲੀ ਦੇ ਬਾਹਰ ਖੋਲ੍ਹਿਆ ਗਿਆ, ਜਿੱਥੇ ਪੀਰਾਂ ਦੀ ਜਗ੍ਹਾ ਦਾ ਪੈਂਦੀ ਸੀ।
ਅੱਛਾ ਜੀ,
ਉੱਥੇ ਉਹਨਾਂ ਨੇ ਵਿਰੋਧ ਕੀਤਾ, ਅਸੀਂ ਸਾਰੇ ਰਲ ਕੇ ਵਿਰੋਧ ਕੀਤਾ ਕਿ ਅਸੀਂ ਇੱਥੇ ਠੇਕਾ ਨਹੀਂ ਖੁੱਲਣ ਦੇਣਾ।
ਹਾਂਜੀ,
ਉਹਨਾਂ ਨੇ ਠੇਕਾ ਉੱਥੋਂ ਬੰਦ ਕਰਾ ਕੇ ਸਾਡੀ ਇੱਕ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਠੇਕਾ ਨਹੀਂ ਖੋਲਾਂਗੇ ਇੱਥੇ।
ਠੀਕ ਹੈ।
ਉਹਨਾਂ ਦੇ ਬਕਾਇਦਾ ਸਾਈਨ ਆ, ਬਕਾਇਦਾ ਸਾਈਨ ਆ, ਸਭ ਕੁਛ ਆ ਜੀ। ਫਿਰ ਵੀ ਤਿੰਨ ਚਾਰ ਦਿਨ ਬਾਅਦ ਕੁਛ ਚਾਰ ਪੰਜ ਬੰਦਿਆਂ ਦੀ ਅਨਸਰਾਂ ਦੀ ਭੂ- ਮਿਲੀ ਭੂਤ ਕਰਕੇ ਇੱਥੇ ਠੇਕਾ ਖੋਲ੍ਹਿਆ ਗਿਆ ਜੀ, ਜਦ ਕਿ ਇੱਥੇ ਕਰਿਆਨੇ ਦਾ ਕੰਮ ਹੁੰਦਾ ਸੀ। ਕੋਈ ਇੱਥੇ ਸ਼ਰਾਬ ਦੇ ਠੇਕੇ ਦਾ ਨਾਲ ਇੱਥੇ ਗੁਰੂ ਘਰ ਆ, ਨਾਲ ਸੈਂਟਰ ਆ, ਨਾਲ ਸਕੂਲ ਨੇ ਤਿੰਨ ਚਾਰ। ਇਹਦੇ ਕਰਕੇ ਅਸੀਂ ਅਸੀਂ ਮੰਗ ਕਰਦੇ ਹਾਂ ਕਿ ਇੱਥੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਕਿਉਂ ਤੁਸੀਂ ਇਹ ਗਲੀ ਦੇਖ ਹੀ ਰਹੇ ਹੋ ਜੀ, ਵੀਹ ਫੁੱਟ ਦੀ ਗਲੀ ਆ। ਜੇ ਇੱਧਰ ਗੱਡੀਆਂ ਖੜੀਆਂ ਹੋ ਗਈਆਂ, ਉੱਧਰ ਮੋਟਰਸਾਈਕਲ ਖੜੇ ਹੋ ਗਏ, ਤਾਂ ਬੱਚਿਆਂ ਨੇ ਕਿੱਥੋਂ ਨਿਕਲਣਾ ਜੀ? ਬਹੁਤ ਮਨ ਬਹੁਤ ਮਨ ਨੂੰ ਅਹ, ਭਾਵੁਕ ਹੋ ਕੇ।
ਜੇ ਨਹੀਂ ਹੁੰਦਾ ਤੇ ਅੱਗੇ ਦੀ ਰਣਨੀਤੀ ਕੀ?
ਅਸੀਂ ਧਰਨੇ ਲਾਵਾਂਗੇ ਸਰ। ਸਾਡੀ ਕਿਸਾਨ ਮਜ਼ਦੂਰ ਚਲੂਨੀ ਅਸੀਂ ਕੋਲ ਦੇ ਗਏ ਨੇ, ਸਾਡੇ ਸੀਨੀਅਰ ਕੋਲ ਦੇ ਕੇ ਗਏ ਨੇ, ਸਾਡਾ ਮਹੱਲਾ ਇਕੱਠਾ ਹੋਊਗਾ ਕੱਲ ਤੋਂ।
ਦੁਕਾਨਦਾਰ ਨੂੰ ਸਮਾਂ ਦਿੱਤਾ ਗਿਆ?
ਦਿੱਤਾ ਗਿਆ ਜੀ ਸਮਾਂ, ਪਰ ਉਹ ਸਾਡਾ ਫੋਨ ਨਹੀਂ ਚੱਕ ਰਹੇ ਜੀ। ਦੁਕਾਨਦਾਰ ਨੂੰ ਫੋਨ ਅਮ, ਸਮਾਂ ਕੀ ਦਈਏ ਜੀ? ਗੁਰੂ ਘਰ ਦਾ ਉਹ ਪ੍ਰਧਾਨ ਆ ਜੀ, ਉਸ ਬੰ- ਉਹਦਾ ਨਾਂ ਕਸ਼ਮੀਰ ਸਿੰਘ ਜੀ, ਕਸ਼ਮੀਰ ਸਿੰਘ ਆ ਜੀ, ਜਿਹਨੇ ਇਹ ਸਾਨੂੰ ਵਿਸ਼ਵਾਸਨ ਦਵਾਇਆ ਸੀ ਗੁਰੂ ਘਰ ਦੇ ਵੱਲੋਂ ਕਿ ਅਸੀਂ ਇੱਥੇ ਗੁ- ਠੇਕਾ ਨਹੀਂ ਖੋਲਣ ਦਿਆਂਗੇ। ਉਹਨਾਂ ਦੀ ਦੁਕਾਨ ਦੇ ਵਿੱਚ ਹੀ ਠੇਕਾ ਖੋਲ੍ਹਿਆ ਗਿਆ ਜੀ।
ਉਸ
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।